ਸਾਰੇ ਜਾਣੇ ਆ ਪੋਸਟਰ ਨੂੰ ਇੱਕ ਵਾਰ ਧਿਆਨ ਨਾਲ ਦੇਖ ਲਓ। ਜਿੰਨੀਆਂ ਵੀ ਠੱਗ ਕੁੜੀਆਂ, ਜਿੰਨੀਆਂ ਵੀ ਲਾਹਨਤੀ ਕੁੜੀਆਂ ਸਾਰੀਆਂ ਪੋਸਟਰ ਦੇ ਵਿੱਚ ਹੈਗੀਆਂ ਆ, ਜਿਨ੍ਹਾਂ ਨੇ ਆਪਣੇ ਸਹੁਰੇ ਪਰਿਵਾਰ ਨਾਲ ਠੱਗੀ ਮਾਰੀ, 25 ਲੱਖ, 35 ਲੱਖ, 40 ਲੱਖ, 45 ਲੱਖ, 50 ਲੱਖ ਤੱਕ ਦੀ ਠੱਗੀ ਮਾਰੀ, ਕੈਨੇਡਾ ਜਾ ਜਾ ਕੇ ਮੁੱਕਰ ਗਈਆਂ। ਤੇ ਉਹਨਾਂ ਕੁੜੀਆਂ ਨੂੰ ਆਪਣੀ ਆਖਰੀ ਵਾਰਨਿੰਗ ਵੀਡੀਓ ਆ ਇਹ। ਆਹ ਪੋਸਟਰ ਅਸੀਂ ਛਪਾ ਲਏ ਆ। ਇਸ ਤੋਂ ਬਾਅਦ ਇਹ ਪੋਸਟਰ ਹੁਣ ਤੁਹਾਡੇ ਪਿੰਡਾਂ ਦੇ ਵਿੱਚ ਲੱਗਣਗੇ, ਕੱਲੀ ਕੱਲੀ ਕੁੜੀ ਦੇ ਪਿੰਡ ਦੇ ਵਿੱਚ ਲੱਗਣਗੇ, ਮੇਲਿਆਂ ਦੇ ਵਿੱਚ ਵੀ ਪੋਸਟਰ ਹੁਣ ਲੱਗਣੇ ਆ ਤੇ ਸੜਕਾਂ ਦੇ ਉੱਤੇ ਵੀ ਇਹ ਪੋਸਟਰ ਲੱਗਣੇ ਆ। ਤੇ ਜਿਹੜੀ ਜਿਹੜੀ ਕੁੜੀ ਵੀ ਆਪਣੀ ਭਲੀ ਮਾਨਸੀ ਚਾਹੁੰਦੀ ਆ, ਜਾਂ ਮੁੰਡੇ ਨੂੰ ਕੈਨੇਡਾ ਸੱਦ ਲਵੇ ਜਾਂ ਆਪਣੇ ਸਹੁਰੇ ਪਰਿਵਾਰ ਦੇ ਮੁੰਡੇ ਦੇ ਪੈਸੇ ਵਾਪਸ ਕਰ ਦੇਵੇ। ਜਿਹੜੀ ਜਿਹੜੀ ਕੁੜੀ ਵੀ ਸਮਝੌਤਾ ਕਰ ਲਊਗੀ, ਆਪਣੇ ਪੈਸੇ ਵਾਪਸ ਕਰ ਲਊਗੀ ਜਾਂ ਮੁੰਡੇ ਨੂੰ ਬਾਹਰ ਸੱਦ ਲਊਗੀ, ਉਹਦੀ ਫੋਟੋ ਅਸੀਂ ਪੋਸਟਰ ਦੇ ਵਿੱਚੋਂ ਕੱਟ ਦਾਂਗੇ, ਉਹਦੇ ਨਾਲ ਆਪਣਾ ਨਿਬੇੜਾ ਹੋ ਜਾਊਗਾ। ਜਿਹੜੀ ਜਿਹੜੀ ਕੁੜੀ ਆ ਵਾਰਨਿੰਗ ਵੀਡੀਓ ਤੋਂ ਬਾਅਦ ਵੀ ਆਪਣੇ ਲੱਛਣ ਕੈਰੀ ਔਨ ਰੱਖਦੀ ਆ, ਤੇ ਹੁਣ ਉਹਨਾਂ ਲਈ ਹੋਰ ਮਾੜਾ ਟਾਈਮ ਆਉਣ ਵਾਲਾ ਆ। ਇਸ ਤੋਂ ਬਾਅਦ ਇਹ ਕੰਮ ਡਬਲ ਹੋਊਗਾ, ਟ੍ਰਿਪਲ ਹੋਊਗਾ। ਤੁਹਾਡੇ ਪਿੰਡਾਂ ਵਾਲੇ, ਤੁਹਾਡੇ ਸ਼ਹਿਰਾਂ ਵਾਲੇ, ਤੁਹਾਡੇ ਆਂਢੀ ਗੁਆਂਢੀ ਵੀ ਤੁਹਾਨੂੰ ਲਾਹਨਤਾਂ ਪਾਉਣਗੇ ਹੁਣ ਤੇ ਤੁਹਾਨੂੰ ਇਹੀ ਗੱਲ ਕਹਿਣਗੇ ਕਿ ਕਿਤੇ ਨੱਕ ਡੋਬ ਕੇ ਮਰ ਜਾ। ਜੇ ਹੁਣ ਬੇਸ਼ਰਮ ਤੁਸੀਂ ਹੋ ਗਈਆਂ ਤੇ ਬੇਸ਼ਰਮ ਹੁਣ ਅਸੀਂ ਵੀ ਹੋ ਗਏ ਆ। ਕੱਲੀ ਕੱਲੀ ਦੇ ਉੱਤੇ ਰੋਜ਼ ਵੀਡੀਓ ਆਉਣਗੀਆਂ ਹੁਣ ਰੋਜ਼। ਜਿਹੜੇ ਇਹਨਾਂ ਦੇ ਮਾਂ ਪਿਓ ਆ, ਜਿਹੜੇ ਵਿਆਹ ਤੋਂ ਪਹਿਲਾਂ ਕਹਿੰਦੇ ਸੀ ਜੀ ਸਾਡੀ ਤਾਂ ਧੀ ਸਿਆਣੀ ਬਹੁਤ ਆ, ਸਾਡੀ ਤਾਂ ਧੀ ਏਦਾਂ, ਸਾਡਾ ਤਾਂ ਪਰਿਵਾਰ ਏਦਾਂ, ਤੇ ਉਹ ਹੁਣ ਮਾਂ ਪਿਓ ਨੂੰ ਵੀ ਮੇਰੀ ਵਾਰਨਿੰਗ ਆ, ਤੁਹਾਡੇ ਵੀ ਕੱਲੇ ਕੱਲਿਆਂ ਦੇ ਪੋਸਟਰ ਹੁਣ ਛਪਾਉਣੇ। ਇਸ ਤੋਂ ਬਾਅਦ ਤੁਹਾਡਾ ਹੋਰ ਵੀ ਜ਼ਿਆਦਾ ਜਲੂਸ ਕੱਢਾਂਗੇ, ਕਿਉਂਕਿ ਤੁਹਾਡੀਆਂ ਹੀ ਗੰਦੀਆਂ ਨਸਲਾਂ ਇਹ। ਇਸ ਕਰਕੇ ਵਾਰਨਿੰਗ ਵੀਡੀਓ ਆ, ਜਿਹੜੀ ਸਮਝੌਤਾ ਕਰਨਾ ਚਾਹੁੰਦੀ ਆ ਉਹ ਕਰ ਸਕਦੀ ਆ, ਹਜੇ ਵੀ ਟਾਈਮ ਆ।